ਤਾਂ ਸੋਲਾਂ ਸੌ ਅੱਸੀ ਦੇ ਵਿੱਚ ਇੱਥੇ ਇੱਕ ਰਾਜਾ ਚੱਲ ਕੇ ਆਇਆ ਸੀ। ਔਰ ਰਾਜਾ ਕੌਣ ਹੈ? ਅਸਾਮ ਤੋਂ ਆਇਆ ਸੀ। ਇਤਿਹਾਸ ਨੇ ਕੀ ਨਾਮ ਦੱਸਿਆ? ਰਾਜਾ ਰਤਨ ਰਾਏ। ਇਹਦਾ ਪਿਛੋਕੜ ਵੀ ਦੱਸ ਦੇਵਾਂ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਸੋਲਾਂ ਸੌ ਪੈਂਹਠ ਤੋਂ ਲੈ ਕੇ ਸੋਲਾਂ ਸੌ ਸੱਤਰ ਤੱਕ ਜੋ ਪ੍ਰਚਾਰ ਦੌਰਾ ਕੀਤਾ ਸੀ, ਪਿਛਲੇ ਦਿਨਾਂ 'ਚ ਅਸੀਂ ਕਈ ਪਿੰਡਾਂ 'ਚ ਇਤਿਹਾਸ ਸੁਣਾਇਆ ਸੀ, ਲਾਈਵ ਵੀ ਚੱਲਿਆ ਸੀ, ਜਿਹਨੇ ਸੁਣਿਆ ਹੋਵੇ। ਤਾਂ ਫਿਰ ਇਹ ਆਪਣੇ ਸਾਰੇ ਮਾਲਵੇ 'ਚ ਪ੍ਰਚਾਰ ਕੀਤਾ ਸੀ ਗੁਰੂ ਜੀ ਨੇ ਉਦੋਂ ਸੋਲਾਂ ਸੌ ਪੈਂਹਠ ਤੋਂ ਸੱਤਰ, ਬਾਂਗਰ ਦੇਸ਼, ਸਾਰਾ ਪੂਰਬ ਦੇਸ਼, ਅਸਾਮ 'ਚ ਗਏ ਸੀ ਪ੍ਰਚਾਰ ਦੌਰੇ ਤੇ ਗੁਰੂ ਸਾਹਿਬ ਜੀ। ਪਰਿਵਾਰ ਨੂੰ ਛੱਡ ਕੇ ਸੀ ਉਸ ਵੇਲੇ ਪਟਨਾ ਸਾਹਿਬ, ਜਿੱਥੇ ਕਿ ਦਸੰਬਰ ਦੇ ਅਖੀਰ ਦੇ ਵਿੱਚ ਸੋਲਾਂ ਸੌ ਛਿਆਹਠ ਗੋਬਿੰਦ ਰਾਏ ਜੀ ਦਾ ਪ੍ਰਕਾਸ਼ ਹੋਇਆ ਸੀ। ਪਟਨਾ ਸਾਹਿਬ ਪਤਾ ਹੀ ਹੈ ਸਭ ਨੂੰ ਨਾ, ਉਦੋਂ ਪ੍ਰਚਾਰ ਦੌਰੇ ਤੇ ਸੀ ਗੁਰੂ ਜੀ, ਪਰਿਵਾਰ ਨੂੰ ਛੱਡ ਗਏ ਸੀ ਫਿਰ ਉਦੋਂ ਪਟਨਾ ਸਾਹਿਬ। ਤਾਂ ਫਿਰ ਇੱਥੇ ਇੱਥੇ ਕਹਿਣ ਦਾ ਭਾਵ ਗੁਰੂ ਸਾਹਿਬ ਨੇ ਦੋ ਰਾਜਿਆਂ ਦਾ ਸਮਝੌਤਾ ਵੀ ਕਰਾਇਆ ਸੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ। ਇੱਧਰੋਂ ਜਿਹੜਾ ਔਰੰਗਜ਼ੇਬ ਨੇ ਭੇਜਿਆ ਸੀ ਰਾਜਾ ਰਾਮ ਸਿੰਘ ਅਸਾਮ ਨੂੰ ਸਰ ਕਰਨ ਵਾਸਤੇ, ਉੱਧਰ ਦਾ ਰਾਜਾ ਸੀਗਾ ਚਕਰਧਵਜ ਸਿੰਘ, ਪਰ ਇਹ ਨਹੀਂ ਜਿੱਤ ਸਕਿਆ ਸੀ। ਜੰਗ ਹੁੰਦੇ ਰਹੇ, ਬਹੁਤ ਨੁਕਸਾਨ ਹੋਇਆ। ਫਿਰ ਗੁਰੂ ਜੀ ਨੇ ਬ੍ਰਹਮਪੁੱਤਰ ਦਰਿਆ ਦੇ ਪੂਰਬੀ ਕੰਢੇ ਤੇ ਸਮਝੌਤਾ ਕਰਾਤਾ ਸੀ ਰਾਜਾ ਰਾਮ ਸਿੰਘ ਦਾ ਤੇ ਚਕਰਧਵਜ ਸਿੰਘ ਦਾ, ਦੋਨਾਂ ਪਾਸੇ ਫੌਜਾਂ ਦਾ। ਉੱਥੇ ਧੂਬੜੀ ਸ਼ਹਿਰ ਗੁਰਦੁਆਰਾ ਸਾਹਿਬ ਵੀ ਬਣਿਆ ਹੋਇਆ। ਤਾਂ ਫਿਰ ਇੱਥੇ ਨਾ ਇੱਕ ਹੋਰ ਜਗੀਰਦਾਰ ਸੀ ਇੱਥੇ ਅਸਾਮ ਦੇ ਵਿੱਚ, ਜਿਹਦਾ ਨਾਂ ਇਤਿਹਾਸ ਨੇ ਦੱਸਿਆ ਰਾਮ ਰਾਏ। ਇਹ ਸੀ ਤਾਂ ਇੱਕ ਵੱਡਾ ਜਗੀਰਦਾਰ, ਪਰ ਇਹ ਆਪਣੇ ਇਲਾਕੇ ਦੇ ਵਿੱਚ ਰਾਜਾ ਹੀ ਕਿਹਾ ਜਾਂਦਾ ਸੀ, ਇਹਨੂੰ ਰਾਜਾ ਹੀ ਅਖਵਾਉਂਦਾ ਸੀ, ਇਸ ਕਰਕੇ ਇਹਦਾ ਨਾਂ ਸੀ ਰਾਜਾ ਰਾਮ ਰਾਏ। ਇੱਕ ਰਾਮ ਰਾਏ, ਉਹ ਰਾਮ ਰਾਏ ਨਹੀਂ ਭਾਵ ਜੋ ਸੱਤਵੇਂ ਪਾਤਸ਼ਾਹ ਦਾ ਪੁੱਤਰ, ਅਸਾਮ ਵਾਲੇ ਰਾਮ ਰਾਏ ਦੀ ਗੱਲ ਕਰਦੇ, ਰਲ ਕੱਢ ਨਾ ਕਰ ਜਿਓ। ਉਹ ਰਾਜਾ ਰਾਮ ਰਾਏ ਤਾਂ ਉੱਥੇ ਇੱਕ ਜਗੀਰਦਾਰ ਸੀ, ਇਹ ਹੋਰ ਸੀ ਇੱਕ, ਇਹ ਗੌਰੀਪੁਰ ਦਾ ਜਗੀਰਦਾਰ ਸੀ। ਉੱਥੇ ਗੌਰੀਪੁਰ ਇਲਾਕਾ ਕੋਈ, ਉੱਥੇ ਦੀ ਇਲਾਕੇ ਦੀ ਜਗੀਰ ਇਹਦੇ ਕੋਲੇ ਸੀ, ਇਸ ਕਰਕੇ ਉਹ ਇਲਾਕੇ ਵਿੱਚ ਉਹਨੇ ਉਹਨੇ ਥਾਂ ਦੇ ਵਿੱਚ ਇਹ ਰਾਜਾ ਸੀ। ਤੇ ਇਹ ਜਿਹੜਾ ਰਾਜਾ ਰਾਮ ਰਾਏ ਸੀਗਾ, ਇਹ ਵੀ ਸਤਸੰਗ ਵਿੱਚ ਆਉਂਦਾ ਹੁੰਦਾ ਸੀ। ਨੌਵੇਂ ਪਾਤਸ਼ਾਹ ਸਤਸੰਗ ਹੁੰਦੇ ਅਸਾਮ ਦੇ ਵਿੱਚ। ਤਾਂ ਇਹ ਫਿਰ ਬੇਨਤੀ ਕਰਕੇ ਗੁਰੂ ਸਾਹਿਬ ਨੂੰ ਆਪਣੇ ਰਾਜ ਮਹਿਲਾਂ ਦੇ ਵਿੱਚ ਲੈ ਗਿਆ ਸੀ। ਚਲੋ ਰਾਜ ਮਹਿਲਾਂ 'ਚ ਗੁਰੂ ਸਾਹਿਬ ਜੀ ਚਲੇ ਗਏ, ਸਤਸੰਗ ਹੁੰਦਾ ਉੱਥੇ, ਸੰਗਤਾਂ ਆਉਣ ਲੱਗ ਗਈਆਂ, ਇੱਕ ਤਰ੍ਹਾਂ ਕਹਿ ਲਓ ਵੀ ਮਹਿਲ ਹੀ ਸਤਸੰਗ ਘਰ ਬਣ ਗਏ। ਤਾਂ ਇੱਦਾਂ ਕਾਫੀ ਭਾਵ ਕਿ ਉੱਥੇ ਗੁਰਸਿੱਖਾਂ ਨੇ ਪਰਿਵਾਰ ਨੂੰ ਬਾਣੀ ਨਾਲ ਜੋੜਿਆ, ਬਾਣੀ ਸਿਖਾਈ, ਗੁਰਬਾਣੀ ਦੀਆਂ ਹੱਥ ਲਿਖਤ ਪੋਥੀਆਂ ਦੇਤੀਆਂ ਵੀ ਅੱਗੇ ਦੇ ਅੱਗੇ ਬਾਣੀ ਕੰਠ ਕਰਿਓ, ਜੁੜ ਜਿਓ ਸਾਰੇ। ਉਹਨਾਂ ਸਮੇਂ 'ਚ ਹੱਥ ਲਿਖਤ ਪੋਥੀਆਂ ਬਹੁਤ ਦੁਰਲੱਭ ਚੀਜ਼ ਹੁੰਦੀ ਸੀ, ਅੱਜ ਦੀ ਤਰ੍ਹਾਂ ਸਾਧਨ ਨਹੀਂ ਹੁੰਦੇ ਸੀ। ਸੋ ਇੱਦਾਂ ਫਿਰ ਬਾਣੀ ਸਮਝਾਈ, ਸਿਖਾਈ, ਪੜ੍ਹਨੀ ਸਿਖਾਈ, ਸਤਸੰਗ ਹੋਇਆ, ਚਲੋ ਕਾਫੀ ਸਮਾਂ ਰਹੇ। ਤਾਂ ਇੱਕ ਦਿਨ ਬੇਨਤੀ ਕੀਤੀ ਰਾਜਾ ਰਾਮ ਰਾਏ ਦੇ ਪਰਿਵਾਰ ਨੇ, ਇਹਦੀ ਰਾਣੀ ਦਾ ਨਾਮ ਸੀ ਸਵਰਨਮਤੀ।
ਵੀ ਪਾਤਸ਼ਾਹ ਜੀ, ਸਾਡੇ ਕੋਈ ਬੱਚਾ ਨਹੀਂ, ਔਲਾਦ ਨਹੀਂ, ਇਹ ਭਾਵੇਂ ਰਾਜ ਭਾਗ ਦਾ ਵਾਰਸ ਨਹੀਂ ਪੈਦਾ ਹੋਇਆ। ਹੁਣ ਗੁਰੂ ਦਰ ਹੈ, ਇੱਥੇ ਗੱਲ ਹੈ ਪਰਮੇਸ਼ਰ ਦੀ। ਗੁਰੂ ਸਾਹਿਬ ਨੇ ਆਪਣੇ ਤੇ ਨਹੀਂ ਲਈ ਗੱਲ ਨਾ, ਬਚਨ ਮੁਬਾਰਕ ਹੈ, ਵੱਖਰਾ ਵਿਸ਼ਾ ਹੈ, ਜਨਾਉਂਦੇ ਨਹੀਂ। ਗੁਰੂ ਸਾਹਿਬ ਕਹਿੰਦੇ ਭਾਈ ਪਰਮੇਸ਼ਰ ਦੇ ਦਰ ਤੋਂ ਕੋਈ ਖਾਲੀ ਨਹੀਂ ਜਾਂਦਾ, ਤੇ ਤੁਸੀਂ ਮਾਲਕ ਪਰਮੇਸ਼ਰ ਨੂੰ ਯਾਦ ਕਰਿਆ ਕਰੋ, ਯਾਦ ਕਰਕੇ ਇਕਾਗਰਤਾ ਦੇ ਵਿੱਚ ਆਪ ਹੀ ਅਰਦਾਸ ਕਰਿਆ ਕਰੋ ਤੇ ਮਾਲਕ ਕਿਰਪਾ ਕਰੂਗਾ। ਮਾਲਕ ਭਾ ਪਰਮੇਸ਼ਰ ਨਾਲ ਜੋੜਿਆ, ਪਰਮੇਸ਼ਰ ਦੀ ਯਾਦ ਨਾਲ ਜੋੜਿਆ, ਅਰਦਾਸ ਨਾਲ ਜੋੜਿਆ। ਆਪ ਅਰਦਾਸ ਕਰੋ, ਆਪਣੇ ਮਾਲਕ ਅੱਗੇ ਅਰਦਾਸ ਕਰੋ। ਚਲੋ ਤਰੀਕਾ ਦੱਸਤਾ, ਤਾਂ ਫਿਰ ਇਦਾਂ ਹੀ ਕੀਤਾ, ਇਦਾਂ ਹੀ ਕਰਦੇ, ਮਾਲਕ ਨੂੰ ਯਾਦ ਕਰਦੇ, ਸਿਮਰਨ ਕਰਦੇ, ਅਰਦਾਸ ਕਰਦੇ। ਚਲੋ ਸਮਾਂ ਪਾ ਕੇ ਕਿਰਪਾ ਹੋਈ, ਰਾਜਾ ਰਾਮ ਰਾਏ ਦੇ ਘਰ ਇੱਕ ਬੱਚੇ ਦਾ ਜਨਮ ਹੋਇਆ। ਬੱਚੇ ਦਾ ਜਨਮ ਹੋਇਆ ਜਿਹਦਾ ਨਾਮ ਰੱਖਿਆ ਗਿਆ ਰਤਨ ਰਾਏ। ਰਤਨ ਰਾਏ ਰੱਖਿਆ ਗਿਆ ਨਾਮ। ਤੇ ਜਿਹੜੀ ਰਤਨ ਰਾਏ ਦੀ ਮਾਤਾ ਸੀ ਸਵਰਨਮਤੀ, ਇਹਨੂੰ ਬਾਣੀ ਬਹੁਤ ਕੰਠ ਹੋ ਗਈ ਸੀ, ਬੜੀ ਬਾਣੀ ਕੰਠ ਹੋ ਗਈ। ਤੇ ਇਹਨੇ ਆਪਣੇ ਪੁੱਤ ਨੂੰ gurbani ਦੀਆਂ ਲੋਰੀਆਂ ਦੇ ਦੇ ਕੇ ਪਾਲਿਆ। ਦੇਖੋ ਇਹ ਰੋ ਵੀ ਪੈਂਦਾ ਨਾ ਰਤਨ ਰਾਏ, ਤੇ ਮਾਂ ਰੋਂਦੇ ਨੂੰ ਲੱਗ ਜਾਂਦੀ ਕਰਨ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ। ਸਿੱਖਿਆ ਆਪਾਂ ਵੀ ਲੈ ਲਓ ਸਾਖੀ ਤੋਂ ਕਿੱਡੀ ਵੱਡੀ ਹੈ। ਸੋ ਇਦਾਂ gurbani ਦੀਆਂ ਲੋਰੀਆਂ ਦੇ ਦੇ ਕੇ ਪਾਲਿਆ, ਗੋਦ 'ਚ ਪਾ ਕੇ ਸ਼ਬਦ ਪੜ੍ਹੀ ਜਾਣੇ, ਕਿਉਂਕਿ ਬੱਚਾ ਬਹੁਤ ਧਿਆਨ ਨਾਲ ਸੁਣਦਾ ਹੈ, ਕੰਨਾਂ 'ਚ ਆਵਾਜ਼ ਪੈਂਦੀ ਹੈ। ਹਾਂਜੀ, ਸੋ ਲਓ ਜੀ, ਜਿਸ ਵੇਲੇ ਇਦਾਂ ਸ਼ਬਦ ਪੜ੍ਹਨੇ ਤੇ ਰਤਨ ਰਾਏ ਨੂੰ ਵੀ ਹੌਲੀ ਹੌਲੀ ਨਿੱਕੜੇ ਹੁੰਦੇ ਤੇ ਸ਼ਬਦ ਯਾਦ ਹੋਣੇ ਸ਼ੁਰੂ ਹੋ ਗਏ, ਕਿਉਂਕਿ ਜੋ ਕੰਨਾਂ ਨਾਲ ਸੁਣਦੇ ਹਾਂ ਇਹ ਨਿਯਮ ਹੈ, ਉਹ ਜੀਭ ਤੇ ਆ ਜਾਂਦਾ। ਆਮੀਨ। ਹੁਣ ਬੱਚਾ ਬੋਲਣਾ ਕਿਵੇਂ ਸਿੱਖਿਆ? ਮਾਂ ਬੋਲੀ ਜਿਹਨੂੰ ਕਹਿ ਦਿੰਦੇ ਆ, ਮਾਂ ਤੋਂ ਬੋਲ ਸੁਣਦਾ ਰਹਿੰਦਾ। ਮਾਂ ਵੀ ਚਲੋ ਬਾਪ ਵੀ ਕਰੇ, ਉਹ ਤਾਂ ਆਮ ਮਾਂ ਬੋਲੀ ਲਫ਼ਜ਼ ਮਾਂ ਬੋਲੀ, ਕਿਉਂਕਿ ਵੱਧ ਬੱਚਾ ਮਾਂ ਨਾਲ ਟੱਚ ਰਹਿੰਦਾ, ਇਸ ਕਰਕੇ ਕਿਹਾ ਜਾਂਦਾ। ਭਾਵ ਕਿ ਜੋ ਮਾਂ ਬੋਲਦੀ ਹੈ ਉਹ ਬੱਚਾ ਬੋਲਣਾ ਸਿੱਖ ਗਿਆ, ਇਹਨੂੰ ਤਾਂ ਮਾਂ ਬੋਲੀ ਕਿਹਾ ਜਾਂਦਾ। ਬੋਲੋ ਸਤਨਾਮ। ਤਾਂ ਹੀ ਤੈਨੂੰ ਮਾਂ ਬੋਲੀ ਕਿਹਾ ਜਾਂਦਾ ਵੀ ਜੋ ਕੰਨ 'ਚ ਕੰਨ 'ਚ ਆਵਾਜ਼ ਪੈਂਦੀ ਸੀ ਮਾਂ ਤੋਂ, ਉਹੀ ਬੋਲ ਬੋਲਣਾ ਸਿੱਖ ਗਿਆ। ਸੋ ਬੋਲੀ ਦੇ ਨਾਲ ਜੋ ਬੋਲ ਸੀ ਉਹ ਵੀ। ਸੋ ਇਦਾਂ ਜੋ ਕੰਨਾਂ ਨਾਲ ਸੁਣਦੇ ਹਾਂ ਜੀਭ ਤੇ ਆ ਜਾਂਦਾ ਹੈ, ਜੇ ਬਾਣੀ ਕੰਨਾਂ ਨਾਲ ਸੁਣੀ ਬਾਣੀ ਜੀਭ ਤੇ ਆ ਜਾਊਗੀ। ਦੇਖੋ, ਜਿੱਤ ਸੁਣੀ ਮਨ ਤਨ ਹਰਿਆ ਹੋਆ, ਰਸਨਾ ਰਸ ਸਮਾਣੀ, ਉਹ ਰਸਨਾ ਦੇ ਉੱਤੇ ਰਸ ਬਣ ਕੇ ਆ ਜਾਂਦੀ ਹੈ। ਰਤਨ ਰਾਏ ਨਿੱਕੜਾ ਹੁੰਦਾ ਹੀ ਐਨ ਰਸ ਦੇ ਨਾਲ ਬਾਣੀ ਪੜ੍ਹਨ ਲੱਗ ਗਿਆ, ਬੜੀ ਸੋਹਣੀ ਬਾਣੀ ਪੜ੍ਹਦਾ। ਕਿਉਂ? ਆ ਕੰਨਾਂ ਨੇ ਸੁਣ ਸੁਣ ਕੇ ਐ ਜੀਭ ਤੇ ਵਾਸਾ ਹੋ ਗਿਆ, ਤੇ ਜੀਭ ਵੀ ਐ ਪੜ੍ਹਦੀ ਹੈ, ਸਵਾਦ ਲੈ ਲੈ।
ਸਿੱਖਿਆ ਲੈ ਲਓ ਇੱਥੋਂ, ਅਸੀਂ ਵੀ ਇਦਾਂ ਕਰੀਏ ਕਿਤੇ, ਕਿਉਂ ਸਿੱਖਿਆਵਾਂ ਹੀ ਲੈਣੀਆਂ ਹੁੰਦੀਆਂ ਨਾ, ਸਾਖੀ ਵਿੱਚ ਸਿੱਖਿਆ ਹੁੰਦੀ ਹੈ, ਬਸ ਉਹ ਵਿੱਚੋਂ ਗੱਲ ਫੜੀ ਚੱਲੋ, ਇਤਿਹਾਸ ਦੀ ਗੱਲ, ਗੱਲਾਂ ਫੜ ਲਈਆਂ ਵਿੱਚੋਂ, ਕਿੰਨੀਆਂ ਵਧੀਆ ਗੱਲਾਂ ਆ ਗਈਆਂ ਦੇਖੋ। ਇੱਦਾਂ ਹੁਣ ਕਿਉਂਕਿ ਮਾਂ ਨੂੰ ਬਾਣੀ ਕੰਠ ਹੈ, ਚਲੋ ਪੋਥੀ ਤੋਂ ਵੀ ਸ਼ਬਦ ਪੜ੍ਹਦੀ ਹੈ ਮਾਤਾ। ਇੱਦਾਂ ਪਾਲਿਆ ਭਾਵ ਕਿ ਰਤਨ ਰਾਏ ਨੂੰ ਲੋਰੀਆਂ ਦੇ ਦੇ ਬਾਣੀ ਦੀਆਂ। ਸਮਾਂ ਪਾ ਕੇ ਕੀ ਹੋਇਆ, ਸੱਤ ਸਾਲ ਦੀ ਉਮਰ ਹੋਈ ਹੈ ਰਤਨ ਰਾਏ ਦੀ, ਤਾਂ ਰਾਜਾ ਰਾਮ ਰਾਏ ਚੜ੍ਹਾਈ ਕਰ ਗਿਆ। ਰਤਨ ਰਾਏ ਦਾ ਬਾਪ, ਸੱਤ ਸਾਲ ਦੀ ਉਮਰ ਸੀ, ਰਾਜਾ ਚੜ੍ਹਾਈ ਕਰ ਗਿਆ ਤੇ ਰਾਜ ਗੱਦੀ ਰਤਨ ਰਾਏ ਨੂੰ ਮਿਲੀ। ਹੁਣ ਰਤਨ ਰਾਏ ਸੱਤ ਸਾਲ ਦੀ ਉਮਰ 'ਚ ਕੀ ਬਣ ਗਿਆ? ਰਾਜਾ ਰਤਨ ਰਾਏ ਇਹ ਬਣ ਗਿਆ। ਜਿਸ ਵੇਲੇ ਬਣ ਗਿਆ ਤਾਂ ਫਿਰ ਇੱਕ ਦਿਨ ਦੀ ਗੱਲ, ਹੁਣ ਵਿੱਚੋਂ ਸਾਖੀ ਥੋੜ੍ਹਾ ਵਿਸਥਾਰ 'ਚ ਲੈ ਲਈ, ਕਿਉਂਕਿ ਅਨੰਦਪੁਰ ਦਾ ਸਾਹਿਬ ਆਪਾਂ ਇਤਿਹਾਸ ਕੱਲ੍ਹ ਨੂੰ ਵੀ ਇਹੀ ਪ੍ਰਕਾਰ ਰੱਖਾਂਗੇ, ਤਾਂ ਕਰਕੇ ਇੱਕ ਸਾਖੀ ਮੈਂ ਸੋਚਿਆ ਵੀ ਵਿਸਤਾਰ 'ਚ ਸੁਣਾ ਦਿੰਦੇ ਹਾਂ। ਤਾਂ ਲਓ ਜੀ, ਇਸ ਵੇਲੇ ਰਾਜਾ ਰਤਨ ਰਾਏ ਸੱਤ ਸਾਲ ਦੀ ਉਮਰ 'ਚ ਹੋ ਗਿਆ। ਹੁਣ ਬਚਪਨ ਤੋਂ ਹੀ ਰਤਨ ਰਾਏ ਦੇ ਕੇਸ ਹੈ, ਜਮਾਂਦਰੂ ਕਹਿ ਲਓ। ਇੱਕ ਦਿਨ ਦੀ ਗੱਲ, ਰਤਨ ਰਾਏ ਨੂੰ ਕੇਸੀ ਇਸ਼ਨਾਨ ਕਰਾਇਆ, ਮਾਤਾ ਨੇ ਕੇਸੀ ਨਹਾਤਾ, ਤੇ ਧੁੱਪੇ ਬੈਠ ਕੇ ਕੇਸ ਹਰੇ ਕੀਤੇ। ਉਸ ਤੋਂ ਬਾਅਦ ਮਾਂ ਕਹਿੰਦੀ, ਆ ਜਾ ਪੁੱਤ, ਤੇਲ ਲਾ ਦਿਆਂ ਕੇਸਾਂ ਨੂੰ। ਇੱਥੇ ਵੀ ਸਿੱਖਿਆ ਲੈ ਲਓ। ਕਈ ਮਾਈਆਂ ਨੇ, ਗੁੱਸਾ ਨਾ ਕਰਿਓ, ਸਾਰੀਆਂ ਨਹੀਂ ਕਹਿੰਦਾ, ਕੁਝ ਮਾਈਆਂ ਨੇ ਬੱਚਿਆਂ ਨੂੰ ਨਵਾਉਣ ਦੀਆਂ ਮਾਰੀਆਂ ਨੇ, ਜੂੜੇ ਕਰਨ ਦੀਆਂ ਮਾਰੀਆਂ ਨੇ, ਕੇਸਾਂ ਨੂੰ ਤੇਲ ਲਾਉਣ ਦੀਆਂ ਮਾਰੀਆਂ, ਪਟਕਾ ਬੰਨ੍ਹਣ ਦੀਆਂ ਮਾਰੀਆਂ ਨੇ, ਜਵਾਕ ਹੀ ਮਨਾਤੇ। ਬੋਲੋ ਸਤਨਾਮ। ਗਲਤ ਲਾਂਭਾ ਤਾਂ ਨਹੀਂ ਦਿੱਤਾ ਬੀਬੀ ਉਹਨੇ? ਹਾਂ, ਹੋ ਗਿਆ ਨਾ ਭੈਣੋ ਇੱਦਾਂ? ਦੱਸੋ ਲੈ। ਨਮਾਉਣ ਧਮਾਉਣ ਦੀਆਂ ਮਾਰੀਆਂ ਨਹੀਂ, ਜਵਾਕ ਮਨਾਤੇ। ਕਹਿੰਦੇ ਜੂੜਾ ਕਰਨਾ ਪਊ, ਕੇਸ ਵਾਹੁਣੇ ਪੈਣਗੇ, ਤੇਲ ਲਾਉਣਾ ਪਊ, ਪਟਕਾ ਬੰਨ੍ਹਣਾ ਪਊਗਾ। ਦੱਸੋ ਲੈ। ਕਹਿੰਦੇ ਆਪੇ ਰੱਖ ਲੂ ਵੱਡਾ ਹੋ ਕੇ। ਲੈ ਦੇਖ ਲੈ, ਦੇਖ ਲੈ। ਤੇ ਬੱਚੇ ਦੇ ਡੈਡੀ ਨੂੰ ਸਿਫਾਰਸ਼ ਲਾਤੀ ਵੀ ਮਨਾ ਲਿਆ। ਘਰੋਂ ਸਿਫਾਰਸ਼ ਲੱਗੀ ਹੋਣ ਕਰਕੇ ਬੱਚੇ ਦਾ ਬਾਪ ਹੀ ਬੱਚੇ ਨੂੰ ਮੋਢਿਆਂ ਤੇ ਚੱਕ ਕੇ ਜਾ ਨਾਈ ਦੀ ਦੁਕਾਨ ਤੇ ਵਹਾਇਆ। ਕਹਿੰਦੇ ਲਓ ਜੀ ਮੁੰਨ ਦਿਓ। ਹੋ ਗਿਆ ਨਾ, ਇਹੀ ਹੋਇਆ ਨਾ। ਨਿੱਕਾ ਬੱਚਾ ਪਤਾ ਨਹੀਂ ਗਿਆ, ਜਿਹੜੇ ਨਿੱਕੇ ਬੱਚੇ ਮਨਾਏ ਹੋਏ ਆ, ਬਾਪ ਹੀ ਲੈ ਕੇ ਗਿਆ ਹੋਣਾ। ਕਮਾਲ ਹੋ ਗਈ, ਬਾਪ ਹੀ ਲੈ ਗਿਆ ਮਨਾਉਣ ਵਾਸਤੇ ਜਵਾਕ ਨੂੰ। ਜਿਸ ਮਾਤਾ ਪਿਤਾ ਨੇ ਦੱਸਣਾ ਸੀ ਵੀ ਪੁੱਤ ਸਾਡੇ ਧਰਮ ਦੇ ਵਿੱਚ ਕੇਸ ਨਹੀਂ ਕਟਾਏ ਜਾਂਦੇ, ਖੋਪਰ ਲਹਾ ਦਿੱਤਾ ਜਾਂਦਾ ਹੈ। ਬੋਲੋ ਸਤਨਾਮ। ਜਿਸ ਮਾਤਾ ਪਿਤਾ ਨੇ ਭਾਈ ਤਾਰੂ ਸਿੰਘ ਦਾ ਪ੍ਰਸੰਗ ਸਮਝਾਉਣਾ ਸੀ, ਜਿਸ ਮਾਂ ਨੇ ਨਿੱਕੜੇ ਬਾਬਿਆਂ ਦੀ ਕਥਾ ਸੁਣਾਉਣੀ ਸੀ ਬੱਚੇ ਨੂੰ, ਨਿੱਕੜੇ ਬਾਬੇ ਕਹਿ ਲਓ, ਨਿੱਕੜੇ ਬਾਬੇ ਕੌਣ ਹੈ? ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਜਿਹਨੇ ਨਿੱਕੜੇ ਬਾਬਿਆਂ ਦਾ ਇਤਿਹਾਸ ਸੁਣਾਉਣਾ ਸੀ, ਉਹਨਾਂ ਨੇ ਆਈਂ ਕੀਤਾ। ਚਲੋ ਸਿੱਖਿਆ ਵੱਲ ਆ ਜਾਓ, ਦੇਖੋ ਸਿੱਖਿਆ ਲਈ ਚੱਲੋ ਬਸ।
ਤਾਂ ਲਓ ਜੀ, ਫਿਰ ਮਾਤਾ ਨੇ ਹੁਣ ਕਿਉਂਕਿ ਜਵਾਂਦਰੂ ਕੇਸ ਰੱਖੇ ਹੋਏ ਐ, ਸਿਆਣੀ ਐ ਮਾਂ, ਤੇ ਫਿਰ ਕਹਿੰਦੀ ਆ ਪੁੱਤ ਤੇਰੇ ਕੇਸਾਂ ਨੂੰ ਤੇਲ ਲਾਵਾਂ। ਹੁਣ ਮਾਤਾ ਬੜੇ ਪਿਆਰ ਦੇ ਨਾਲ ਰਤਨ ਰਾਏ ਦੇ ਕੇਸਾਂ ਨੂੰ ਤੇਲ ਲਾ ਰਹੀ ਹੈ। ਤੇਲ ਲਾਉਂਦੇ ਲਾਉਂਦੇ ਸ਼ਬਦ ਸੁਣਾਉਣ ਲੱਗ ਗਈ, ਸ਼ਬਦ ਸੁਣਾਉਣ ਲੱਗ ਗਈ ਵੀ ਆ ਪੁੱਤ ਦੇਖ ਆਪਣੇ ਗੁਰੂ ਜੀ ਕੀ ਕਹਿੰਦੇ ਨੇ। ਸੁਖਮਨੀ ਸਾਹਿਬ ਦਾ ਪਤਾ ਸੁਣਾਤਾ। ਕਹਿੰਦੇ ਦੇਖੋ ਗੁਰੂ ਜੀ ਕਹਿੰਦੇ ਨੇ ਨਾ, ਜਿਸ ਕੈ ਅੰਤਰ ਰਾਜ ਅਭਿਮਾਨ, ਸੋ ਨਰਕ ਪਾਤੀ ਹੋਵਤ ਸੁਆਨ। ਕਿਉਂ ਰਾਜਾ ਹੁਣ ਸੱਤ ਸਾਲ ਦੀ ਉਸ ਭਾਵੇਂ ਉਮਰ ਛੋਟੀ ਹੈ, ਵੀ ਰਾਜ ਦਾ ਹੰਕਾਰ ਨਾ ਹੋਵੇ, ਰਾਜਾ ਹੋਣਾ ਮਾੜਾ ਜਿਹਾ ਹੰਕਾਰ ਮਾੜਾ ਹੈ। ਮਾਂ ਪੰਕਤੀਆਂ ਸੁਣਾਉਣ ਲੱਗ ਗਈ, ਪੁੱਤ ਗੁਰੂ ਜੀ ਕਹਿੰਦੇ ਜਿਹਦੇ ਮਨ 'ਚ ਨਾ ਰਾਜ ਦਾ ਹੰਕਾਰ ਹੋ ਜੇ ਤੇ ਉਹ ਰਾਜ ਦੇ ਹੰਕਾਰ 'ਚ ਮਾੜੇ ਕੰਮ ਕਰਨ ਲੱਗ ਜੇ, ਪੁੱਤ ਰਾਜੇ ਮਹਾਰਾਜੇ ਪੁੱਠੇ ਕੰਮ ਵੀ ਬਹੁਤ ਕਰਦੇ ਐ, ਵੀ ਪੁੱਤ ਰਾਜੇ ਮਹਾਰਾਜੇ ਨਰਕ ਦੇ ਕੁੱਤੇ ਬਣ ਜਾਂਦੇ ਐ। ਬੋਲੋ ਸਤਨਾਮ। ਉਹ ਕਮਾਲ ਦੀਆਂ ਗੱਲਾਂ ਉਹ ਦੇਖੋ, ਅਰਥ ਇੱਦਾਂ ਸਮਝਾਉਣੇ, ਇੱਦਾਂ ਪੜ੍ਹਨੀ ਹੈ ਬਾਣੀ ਬੰਦਿਆਂ ਵਾਂਗੂ। ਬੰਦਿਆਂ ਵਾਂਗੂ ਬਾਣੀ ਪੜ੍ਹਨੀ ਕੀ ਹੁੰਦੀ ਹੈ? ਸਮਝ ਸਮਝ ਕੇ ਪੜ੍ਹਨੀ, ਤੋਤਿਆਂ ਵਾਂਗੂ ਨਹੀਂ ਪੜ੍ਹਨੀ, ਤੋਤਿਆਂ ਵਾਂਗੂ ਨਹੀਂ ਪੜ੍ਹਨੀ ਬਾਣੀ, ਬਾਣੀ ਬੰਦਿਆਂ ਵਾਂਗੂ ਪੜ੍ਹਿਆ ਕਰੋ। ਹਾਂਜੀ, ਹੁਣ ਮਾਤਾ ਨੇ ਇੱਕੋ ਗੱਲ ਚੀਜ਼ ਸਮਝਾਤੀ ਵੀ ਪੁੱਤ ਨੂੰ ਹੰਕਾਰ ਨਾ ਹੋਵੇ ਰਾਜੇ ਹੋਣ ਦਾ। ਐਨ ਸੰਬੰਧਿਤ ਪਤਾ ਕੰਨਾਂ 'ਚ ਪਾਤਾ, ਜਿਹਦੇ ਬਚਪਨ ਤੋਂ ਕੰਨ 'ਚ ਪੈ ਗਈ ਗੱਲ ਵੀ ਜਿਸ ਕੈ ਅੰਤਰ ਰਾਜ ਅਭਿਮਾਨ, ਸੋ ਨਰਕ ਪਾਤੀ ਹੋਵਤ ਸੁਆਣ। ਹਾਂਜੀ, ਕਿਉਂਕਿ ਚੱਲਦਾ ਨਾ ਇਹ ਵੱਡੇ ਲੋਕ ਨਰਕ ਦੇ ਕੁੱਤੇ ਬਣਦੇ ਆ, ਪੁੱਠੇ ਕੰਮ ਕਰਦੇ ਆ ਭਾਵ ਤਾਕਤ ਦੇ ਹੰਕਾਰ ਦੇ ਵਿੱਚ। ਸੋ ਇੱਦਾਂ ਭਾ ਮਾਂ ਨੇ ਗੱਲ ਕੰਨ 'ਚ ਪਾਤੀ ਢੰਗ ਨਾਲ। ਫਿਰ ਅੱਗੇ ਕਹਿ ਦਿੱਤਾ, ਜੋ ਜਾਣੈ ਮੈਂ ਜੋਬਨਵੰਤ, ਸੋ ਹੋਵਤ ਬਿਸਟਾ ਕਾ ਜੰਤ। ਭਾਵੇਂ ਉਮਰ ਸੱਤ ਸਾਲ ਹੈ ਪਰ ਅੱਗੇ ਜਵਾਨੀ ਆਉਣੀ ਹੈ, ਸ਼ੱਕ ਨਹੀਂ ਕੋਈ, ਜਵਾਨੀ ਆਉਣੀ ਹੈ ਅੱਗੇ। ਮਾਤਾ ਨੇ ਪਹਿਲਾਂ ਹੀ ਦੱਸ ਦਿੱਤਾ ਕਿ ਵੀ ਪੁੱਤ ਜੇ ਹੰਕਾਰ ਜਵਾਨੀ ਦਾ ਹੋ ਜੂ ਵੀ ਮੈਂ ਜੋਬਨਵੰਤ, ਜਵਾਨੀ ਦਾ ਹੰਕਾਰ ਵੀ ਪੁੱਤ ਗੰਦਗੀ ਦਾ ਕੀੜਾ ਬਣਾ ਦਿੰਦਾ ਹੈ। ਸੋ ਹੋਵਤ ਬਿਸਟਾ ਕਾ, ਛੋਟੇ ਹੁੰਦੇ ਨੂੰ ਬੱਚਿਆਂ ਨੂੰ ਸਮਝਾਇਆ ਹੋਵੇ ਵੀ ਜਵਾਨੀ ਦਾ ਹੰਕਾਰ ਗੰਦਗੀ ਦਾ ਕੀੜਾ ਬਣਾ ਦਿੰਦਾ ਹੈ। ਹਾਂਜੀ, ਗੰਦਗੀ ਦਾ ਕੀੜਾ ਸਮਝ ਗਏ ਨਾ, ਵੀ ਜਵਾਨੀ ਦਾ ਹੰਕਾਰ ਹੋ ਜੇ, ਗੁਰੂ ਦੀ ਮੱਤ ਪੱਲੇ ਨਾ ਹੋਵੇ, ਕੰਨਾਂ ਰਾਹੀਂ ਵੀ ਗੰਦ ਖਾਂਦਾ ਹੈ, ਅੱਖਾਂ ਰਾਹੀਂ ਵੀ ਗੰਦ ਖਾਂਦਾ ਹੈ, ਜੀਭ ਰਾਹੀਂ ਵੀ ਗੰਦ ਖਾਂਦਾ ਹੈ, ਪੁੱਠੇ ਕੰਮ, ਗੰਦੀ ਸੋਚ, ਗੰਦਾ ਵੇਖਣਾ, ਗੰਦਾ ਸੁਣਨਾ, ਬਸ ਉਹ ਬਣ ਗਿਆ ਨਾ। ਸੋ ਮਾਤਾ ਕਹਿੰਦੀ ਪੁੱਤ ਜਵਾਨੀ ਦਾ ਹੰਕਾਰ ਗੰਦਗੀ ਦੇ ਕੀੜੇ ਬਣਾ ਦਿੰਦਾ ਪੁੱਤ। ਜੇ ਜਵਾਨੀ ਵਿੱਚ ਜੋਸ਼ ਦੇ ਨਾਲ ਹੋਸ਼ ਨੂੰ ਕਾਇਮ ਰੱਖਿਆ ਜਾਵੇ, ਫਿਰ ਜਵਾਨੀ ਸ਼ਕਤੀ ਚੰਗੇ ਕੰਮਾਂ ਤੇ ਲੱਗ ਜਾਂਦੀ ਹੈ, ਫਿਰ ਜਵਾਨੀ ਹੀਰੇ ਵੀ ਬਣਾ ਦਿੰਦੀ ਹੈ। ਹੀਰੇ ਮਾਂ ਪਿਓ ਦੇ ਵੀ ਹੀਰੇ, ਮਨੁੱਖੀ ਸਮਾਜ ਦੇ ਵੀ ਹੀਰੇ ਜਿਹੜੇ ਜੁੜੇ ਹੁੰਦੇ ਨੇ, ਹੀਰੇ ਬੈਠੇ ਆ ਦੇਖੋ ਟਾਵੇਂ ਟਾਵੇਂ, ਮੈਂ ਵੀ ਵਡਿਆਈ ਨਹੀਂ ਕੀਤੀ, ਹੀਰੇ ਇਹ ਜੁੜੇ ਹੋਏ ਨੇ। ਸੋ ਜੁੜ ਜਾਵੇ ਸੱਚ ਨਾਲ ਹੀਰਾ ਬਣ ਜਾਂਦਾ ਮਨੁੱਖ, ਨਹੀਂ ਗੰਦਗੀ ਦਾ ਕੀੜਾ ਬਣ ਜਾਂਦਾ ਮਨੁੱਖ।
ਸੋ ਇੱਦਾਂ ਕਹਿਣ ਦਾ ਭਾਵ ਸਾਰੀਆਂ ਗੱਲਾਂ ਸਮਝਾਈਆਂ। ਹੁਣ ਸਮਾਂ ਨਹੀਂ ਨਾ ਮੈਂ ਸੰਖੇਪ ਕਰਾਂ, ਕਿਤੇ ਇਹ ਪੂਰੇ ਪਦੇ ਚ ਆ ਗਿਆ ਨਾ। ਸੋ ਜਿਸ ਕੈ ਅੰਤਰ ਰਾਜ ਅਭਿਮਾਨ, ਸੋ ਨਰਕ ਪਾਤੀ ਹੋਵਤ ਸੁਆਨ। ਜੋ ਜਾਣੈ ਮੈਂ ਜੋਬਨਵੰਤ, ਸੋ ਹੋਵਤ ਬਿਸਟਾ ਕਾ ਜੰਤ। ਆਪ ਸਕੋ ਕਰਮਵੰਤ ਕਹਾਵੈ, ਜਨਮ ਮਰੈ ਬਹੁ ਜੋਨ ਭਰਮਾਵੈ। ਜਿਹਨੂੰ ਆਪਣੀ ਕਰਨੀ ਦਾ ਮਾਣ ਹੋ ਜੇ ਵੀ ਮੇਰੇ ਵਰਗਾ ਕਿਹੜਾ ਹੈ। ਚੰਗੇ ਕੰਮ ਕਰਨੇ ਹੈ, ਪਰ ਹੰਕਾਰ ਚੰਗੇ ਕੰਮਾਂ ਦਾ ਵੀ ਮਾੜਾ ਹੈ। ਆਪ ਸਕੋ ਕਰਮਵੰਤ ਕਹਾਵੈ, ਜਨਮ ਮਰੈ ਬਹੁ ਜੋਨ ਭਰਮਾਵੈ। ਧਨ ਭੂਮਿਕਾ ਜੋ ਕਰੈ। ਫਿਰ ਖਜ਼ਾਨੇ ਰਾਜਿਆਂ ਕੋਲੇ ਬਹੁਤ ਹੁੰਦੇ ਨੇ ਨਾ, ਖਜ਼ਾਨਿਆਂ ਵਾਲੇ ਆਪਣੇ ਪੁੱਤ ਨੂੰ, ਮਾਂ ਨੂੰ ਹੰਕਾਰ ਨਹੀਂ ਕੀ ਕਹਿ ਰਹੀ ਹੈ, ਪੁੱਤ ਨੂੰ ਸਮਝਾ ਰਹੀ ਹੈ। ਪੁੱਤ ਗੁਰੂ ਜੀ ਕਹਿੰਦੇ ਨੂੰ ਧਨ ਤੇ ਜ਼ਮੀਨ ਦਾ ਹੰਕਾਰ ਹੋ ਜੇ ਨਾ, ਕਹਿੰਦੇ ਉਹ ਵੀ ਮੂਰਖ ਤੇ ਕਮਲੇ ਹੀ ਹੁੰਦੇ ਆ। ਧਨ ਭੂਮਿਕਾ ਜੋ ਕਰੈ ਗੁਮਾਨ, ਸੋ ਮੂਰਖ ਅੰਧਾ ਅਗਿਆਨ। ਕਰ ਕਿਰਪਾ ਜਿਸ ਕੈ ਹਿਰਦੈ ਗਰੀਬੀ ਵਸਾਵੈ। ਪੁੱਤ ਜੀ ਦੇ ਹਿਰਦੇ 'ਚ ਗਰੀਬੀ ਆ ਜਾਂਦੀ, ਅੰਦਰ ਦੀ ਨਿਮਰਤਾ। ਨਾਨਕ ਈਹਾ ਸੁੱਖ ਈਹਾ ਮੁਕਤ ਆਗਿਆ ਸੁੱਖ ਪਾਵੈ। ਐਦਾਂ ਸਮਝਾਉਂਦੀ ਆ ਮਾਂ। ਹੁਣ ਪੰਕਤੀਆਂ ਭਾਵੇਂ ਇੰਨੀ ਸਮਝ ਲਓ ਦਿਨ ਦੇ ਵਿੱਚ। ਸੋ ਕਿਤੇ ਮਾਂ ਨੌਵੇਂ ਪਾਤਸ਼ਾਹ ਦੀ ਇੱਕ ਪੋਥੀਆਂ ਲਿਖ ਕੇ ਦੇ ਆਏ ਸੀ ਨਾ, ਯਾਦ ਕਰ ਲਈਆਂ ਮਾਂ ਨੇ। ਕਿਤੇ ਇਹ ਸ਼ਬਦ ਪੜ੍ਹਦੀ ਹੈ, ਆ ਸੁਣ ਪੁੱਤ ਕੀ ਕਹਿੰਦੇ ਨੇ, ਰਾਮ ਸਿਮਰ ਰਾਮ ਸਿਮਰ ਇਹ ਹੈ ਤੇਰਾ ਕਾਜ ਹੈ, ਮਾਇਆ ਕੋ ਸੰਗ ਤਿਆਗ ਪ੍ਰਭ ਜੂ ਕੀ ਸ਼ਰਨ ਲਾਗ, ਜਗਤ ਸੁਖ ਮਾਨ ਮਿਥਿਆ ਝੂਠੋ ਸਭ ਸਾਜ ਹੈ। ਸੁਪਨੇ ਜਿਉ ਧਨ ਪਛਾਣ ਕਾਹੇ ਪਰ ਕਰਤਮਾਨ, ਬਾਰੂ ਕੀ ਭੀਤ ਜੈਸੇ ਬਸਦਾ ਕੋ ਰਾਜੇ ਪੁੱਤ ਨੂੰ ਕਹੀ ਜਾਂਦੀ ਹੈ ਮਾਂ, ਪੁੱਤ ਗੁਰੂ ਜੀ ਕਹਿੰਦੇ ਨਾ ਸਾਰੀ ਧਰਤੀ ਦਾ ਰਾਜ ਵੀ ਰੇਤੇ ਦੀ ਕੰਧ ਵਰਗਾ ਹੀ ਹੈ।
ਰਾਜ ਹੈ।
ਬੋਲੋ ਸਤਨਾਮ। ਕਮਾਲ ਹੋ ਗਈ, ਰਾਜੇ ਪੁੱਤ ਨੂੰ ਮਾਂ ਸਮਝਾ ਰਹੀ ਹੈ, ਬਾਰੂ ਕੀ ਭੀਤ ਜੈਸੇ ਬਸਦਾ ਕੋ ਰਾਜ ਹੈ। ਦੇਖਿਆ ਐਦਾਂ ਦਾ ਰੋਲ ਕਰੇ ਮਾਤਾ ਪਿਤਾ। ਲਓ ਜੀ, ਇਹ ਗੱਲਾਂ ਸਮਝਾਈਆਂ ਜਿਸ ਵੇਲੇ ਰਤਨ ਰਾਏ ਨੂੰ, ਤੇ ਉਸ ਵੇਲੇ ਜਦੋਂ ਨੌਵੇਂ ਪਾਤਸ਼ਾਹ ਦਾ ਬਚਨ ਸੁਣਾਇਆ ਤੇ ਰਤਨ ਰਾਏ ਸਹਿ ਸੁਭਾਏ ਕਹਿਣ ਲੱਗਿਆ ਕਿ ਮਾਤਾ ਤੂੰ ਮੈਨੂੰ ਗੁਰੂ ਸਾਹਿਬ ਜੀ ਦੀ ਬਾਣੀ ਸੁਣਾਉਂਦੀ ਹੈ, ਸਮਝਾਉਂਦੀ ਹੈ, ਤੇ ਫਿਰ ਆਪਾਂ ਮਾਤਾ ਕਿਤੇ ਆਪਾਂ ਚੱਲ ਕੇ ਵੀ ਆਈਏ। ਤੁਸੀਂ ਦੱਸਦੇ ਹੁੰਦੇ ਹੋ ਵੀ ਪੰਜਾਬ ਦੇਸ਼ ਗੁਰੂ ਜੀ ਅਨੰਦਪੁਰ ਰਹਿੰਦੇ ਆ, ਤੇ ਆਪਾਂ ਉੱਥੇ ਚੱਲ ਕੇ ਆਈਏ ਫਿਰ ਪੰਜਾਬ ਦੇਸ਼। ਉਦੋਂ ਮਦਰ ਦੇਸ਼ ਕਹਿੰਦੇ ਸੀ ਇਹਨੂੰ, ਪੰਜਾਬ ਦੇਸ਼, ਮਦਰ ਮਦਰ ਦੇਸ਼। ਸੋ ਜਿਸ ਵੇਲੇ ਕਿਹਾ ਵੀ ਚੱਲ ਕੇ ਆਈਏ ਮਾਤਾ ਪੰਜਾਬ ਦੇਸ਼ ਆਪਾਂ ਗੁਰੂ ਜੀ ਕੋਲ, ਇੰਨਾ ਕਿਹਾ ਤੇ ਇੰਨਾ ਕਹਿਣ ਦੇ ਨਾਲ ਕੀ ਹੋਇਆ, ਰਾਣੀ ਦਾ ਇੱਕਦਮ ਨੇਤਰ ਬੰਦ ਹੋਏ, ਸੁਰਤ ਅੱਗੇ ਗੁਰੂ ਸਾਹਿਬ ਦੀ ਸ਼ਹਾਦਤ ਦਾ ਸਾਕਾ ਆ ਗਿਆ, ਕਿਉਂਕਿ ਰਤਨ ਰਾਏ ਨੂੰ ਹਜੇ ਤੱਕ ਨਹੀਂ ਪਤਾ ਸੀ। ਇਸ ਕਰਕੇ ਉਹ ਇੱਕਦਮ ਜਦੋਂ ਕਿਹਾ ਮਾਤਾ ਆਪਾਂ ਚੱਲ ਗਏ ਪੰਜਾਬ ਦੇਸ਼, ਤੇ ਮਾਤਾ ਅੱਗੇ ਇੱਕਦਮ ਉਹ ਸ਼ਹੀਦੀ ਸਾਕਾ ਆ ਗਿਆ, ਚਾਂਦਨੀ ਚੌਂਕ ਵਾਲਾ ਸਾਰਾ ਸਾਕਾ ਆਇਆ, ਅੰਦਰ ਇੱਕਦਮ ਬਰਾਗ ਦਾ ਉਛਾਲਾ ਆ ਗਿਆ। ਬਰਾਗ ਦਾ ਉਛਾਲ ਆਇਆ, ਕੋਸਾ ਕੋਸਾ ਜਿਹਾ ਪਾਣੀ ਅੱਖਾਂ ਚੋਂ ਡਿੱਗਿਆ।
ਕਿ ਬਰਾਗ ਦਾ ਉਛਾਲਾ ਆ ਗਿਆ ਨਾ, ਕੋਸਾ ਕੋਸਾ ਪਾਣੀ ਸਮਝ ਹੀ ਗਏ ਨਾ। ਕੋ ਜਦੋਂ ਕੋਸਾ ਕੋਸਾ ਪਾਣੀ ਡਿੱਗਿਆ, ਕਿਉਂ ਹੁਣ ਤੇਲ ਲਾ ਰਹੀ ਸੀ ਮਾਤਾ ਕੇਸਾਂ ਨੂੰ, ਮੂੰਹ ਉੱਧਰ ਸੀਗਾ ਰਤਨ ਰਾਏ ਦਾ। ਜਦੋਂ ਕੋਸਾ ਜਿਹਾ ਪਾਣੀ ਡਿੱਗਿਆ ਨਾ ਉੱਪਰ, ਤੇ ਰਤਨ ਰਾਏ ਨੇ ਅੱਗੋਂ ਮੂੰਹ ਘੁਮਾ ਕੇ ਐਂ ਦੇਖਿਆ, ਸਮਝ ਗਏ ਨਾ, ਐਂ ਦੇਖਿਆ ਤੇ ਮਾਤਾ ਰੋ ਰਹੀ ਹੈ। ਰਤਨ ਰਾਏ ਹੈਰਾਨ ਹੋਇਆ ਵੀ ਆਹ ਕੀ ਗੱਲ ਹੋ ਗਈ। ਪੁੱਛਿਆ, ਕਹਿੰਦੇ ਮਾਤਾ ਤੁਸੀਂ ਰੋਣ ਕਾਹਤੇ ਲੱਗੇ, ਕੀ ਹੋਇਆ? ਮੈਂ ਤਾਂ ਇੰਨੀ ਕਿਹਾ ਸੀ ਵੀ ਪੰਜਾਬ ਦੇ ਚੱਲ ਗਏ ਗੁਰੂ ਜੀ ਕੋਲ, ਤੇ ਤੁਸੀਂ ਇੱਦਾਂ ਬਰਾਗ ਆ ਗਿਆ ਤੁਹਾਨੂੰ, ਕੀ ਹੋਇਆ? ਇੰਨਾ ਕਿਹਾ। ਮਾਤਾ ਕਹਿੰਦੀ ਪੁੱਤ ਤੇਰੇ ਕਹਿਣ ਦੇ ਨਾਲ ਨਾ ਮੇਰੀ ਸੁਰਤ ਦੇ ਵਿੱਚ ਉਹ ਗੁਰੂ ਜੀ ਦਾ ਸ਼ਹੀਦੀ ਸਾਕਾ ਆ ਗਿਆ ਪੁੱਤ। ਅੱਜ ਤੈਨੂੰ ਜੋ ਬਾਣੀ ਪੜ੍ਹਾਈ ਨਾ ਪੁੱਤ, ਰਾਮ ਸਿਮਰ ਰਾਮ ਸਿਮਰ ਇਹ ਤੇਰਾ ਕਾਜ ਹੈ। ਪੁੱਤ ਗੁਰੂ ਸਾਹਿਬ ਜੀ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ, ਦਿੱਲੀ ਦੇ ਚਾਂਦਨੀ ਚੌਂਕ ਵਿੱਚ ਆ ਮਨੁੱਖੀ ਹੱਕਾਂ ਦੀ ਰਾਖੀ ਵਾਸਤੇ, ਮਨੁੱਖੀ ਵਿਚਾਰਾਂ ਦੀ ਆਜ਼ਾਦੀ ਵਾਸਤੇ ਪੁੱਤ ਬਹੁਤ ਵੱਡਾ ਸਾਕਾ ਸ਼ਹੀਦੀ ਵਾਲਾ। ਉਹ ਅੱਜ ਨਿੱਘਰਿਆ ਸਮਾਂ ਨਾ ਜਿਹੜਾ ਕਲਯੁੱਗ ਪੁੱਤ ਅੰਦਰ ਦਾ ਨਿੱਘਰਿਆ ਸਮਾਂ ਕਹਿੰਦੇ ਇਹਨੂੰ। ਇਹ ਨਿੱਘਰੇ ਸਮੇਂ ਦੇ ਵਿੱਚ ਨਾ ਲੋਕਾਂ ਨੂੰ ਜਾਗਰਤ ਕਰਨ ਵਾਸਤੇ ਗੁਰੂ ਜੀ ਇਸ ਸਮੇਂ ਦੇ ਵਿੱਚ ਵੱਡਾ ਸਾਕਾ ਦਿੱਲੀ ਦੇ ਵਿੱਚ ਵਰਤਾ ਚੁੱਕੇ ਹੈ। ਮਾਤਾ ਆਪਣੇ ਪੁੱਤ ਨੂੰ ਦੱਸਦੀ ਹੈ ਕਿ ਉਹ ਤਾਂ ਕਰ ਗਏ ਨੇ ਵੱਡਾ ਸਾਕਾ ਵਿੱਚ ਕਲਯੁੱਗ ਦੇ, ਉਹ ਤਾਂ ਕਰ ਗਏ ਨੇ ਵੱਡਾ ਸਾਕਾ ਵਿੱਚ ਕਲਯੁੱਗ ਦੇ,
ਉਹ ਤਾਂ ਕਰ ਗਏ ਨੇ ਵੱਡਾ ਸਾਕਾ ਵਿੱਚ ਕਲਯੁਗ ਦੇ, ਉਹ ਤਾਂ ਕਰ ਗਏ ਨੇ ਵੱਡਾ ਸਾਕਾ ਵਿੱਚ ਕਲਯੁਗ ਦੇ।
ਵੱਡਾ ਸਾਕਾ ਵਿੱਚ ਕਲਯੁਗ ਦੇ, ਵੱਡਾ ਸਾਕਾ ਵਿੱਚ ਕਲਯੁਗ, ਵੱਡਾ ਸਾਕਾ ਵਿੱਚ ਕਲਯੁਗ ਦੇ, ਵੱਡਾ ਸਾਕਾ ਵਿੱਚ ਕਲਯੁਗ ਦੇ,
ਵੱਡਾ ਸਾਕਾ ਵਿੱਚ ਕਲਯੁਗ ਦੇ, ਵੱਡਾ ਸਾਕਾ ਵਿੱਚ ਕਲਯੁਗ ਦੇ, ਵੱਡਾ ਸਾਕਾ ਵਿੱਚ ਕਲਯੁਗ ਦੇ, ਵੱਡਾ ਸਾਕਾ ਵਿੱਚ ਕਲਯੁਗ ਦੇ।
ਤਾਂ ਕਰ ਗਏ ਨੇ। ਵੱਡਾ ਸਾਕਾ ਵਿੱਚ ਕਲਯੁਗ ਦੇ, ਉਹ ਤਾਂ ਕਰ ਗਏ ਨੇ। ਵੱਡਾ ਸਾਕਾ ਵਿੱਚ ਕਲਯੁਗ ਦੇ,
ਉਹ ਤਾਂ ਕਰ ਗਏ ਨੇ। ਵੱਡਾ ਸਾਕਾ ਵਿੱਚ ਕਲਯੁਗ ਦੇ, ਉਹ ਤਾਂ ਕਰ ਗਏ ਨੇ। ਵੱਡਾ ਸਾਕਾ ਵਿੱਚ ਕਲਯੁਗ ਦੇ।
ਮਾਤਾ ਕਹਿੰਦੀ, ਪੁੱਤ ਉਹ ਤਾਂ ਸ਼ਹੀਦੀਆਂ ਪਾ ਗਏ ਦਿੱਲੀ ਦੇ ਚਾਂਦਨੀ ਚੌਂਕ 'ਚ, ਉਹਨਾਂ ਦੇ ਨਾਲ ਦੇ ਸਿੱਖ ਵੀ ਸ਼ਹੀਦ ਕਰਤੇ ਸੀ ਪੁੱਤ। ਸਤੀ ਦਾਸ ਨੂੰ ਆਰੇ ਨਾਲ, ਮਤੀ ਦਾਸ ਜੀ ਨੂੰ ਆਰੇ ਨਾਲ ਚੀਰਤਾ ਸੀ, ਸਤੀ ਦਾਸ ਨੂੰ ਰੂੰ 'ਚ ਲਪੇਟ ਕੇ ਅੱਗ ਲਾਤੀ ਸੀ, ਦਿਆਲੇ ਜੀ ਨੂੰ ਦੇਗੇ 'ਚ ਉਬਾਲ ਦਿੱਤਾ ਸੀ। ਇਹ ਸਾਕਾ ਦੱਸਿਆ ਮਾਂ ਨੇ।